ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਸਾਢੇ ਨੌ ਦਾ, ਤਰੀਕ ਅੱਠ ਸਤੰਬਰ, ਦਿਨ ਸੋਮਵਾਰ ਹੈ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜੇ ਤੁਸੀਂ ਪਾਠ ਕਰਦੇ ਹੋ ਤਾਂ ਆਹ ਸਭ ਕੁਝ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣ ਵਾਲਾ ਹੈ। ਠੀਕ ਹੈ, ਪਾਠ ਕਰਨ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਕੀ ਕੁਝ ਬਦਲਦਾ ਹੈ, ਕੀ ਕੁਝ ਹੁੰਦਾ ਹੈ, ਹਰ ਇੱਕ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਮੇਰੀ ਇੱਕ ਬੇਨਤੀ ਜ਼ਰੂਰ ਹੈ। ਤੁਸੀਂ ਸਾਰੇ ਜਾਣੇ ਜਦੋਂ ਵੀ ਪਾਠ ਕਰਦੇ ਹੋ, ਚਾਹੇ ਪੰਜ ਮਿੰਟ ਚਾਹੇ ਦਸ ਮਿੰਟ, ਤਾਂ ਉਦੋਂ ਜਿੱਥੇ ਤੁਸੀਂ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ ਅਰਦਾਸ ਕਰਦੇ ਹੋ, ਉੱਥੇ ਹੀ ਪੂਰੇ ਸਰਬੱਤ ਦੇ ਭਲੇ ਲਈ ਤੇ ਪੂਰੇ ਪੰਜਾਬ ਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਦੇ ਆਸਰੇ ਦੀ ਬਹੁਤ ਜ਼ਿਆਦਾ ਲੋੜ ਹੈ। ਠੀਕ ਹੈ ਜੀ। ਸੋ ਜਿਹੇ ਜਿਹੇ ਹਾਲਾਤ ਬਣੇ ਹੋਏ ਨੇ, ਸੋ ਉਹਨਾਂ ਹਾਲਾਤਾਂ ਵਿੱਚ ਜੇ ਆਪਾਂ ਨਹੀਂ ਵੀ ਕੁਛ ਕਰ ਸਕਦੇ ਜਾਂ ਆਪਣੇ ਕੋਲ ਇੰਨਾ ਪੈਸਾ ਨਹੀਂ ਹੈ ਵੀ ਆਪਾਂ ਕਿਸੇ ਦੀ ਮਦਦ ਕਰ ਸਕੀਏ, ਤਾਂ ਆਪਾਂ ਇੱਕ ਕੰਮ ਤਾਂ ਕਰ ਸਕਦੇ ਹਾਂ ਵੀ ਆਪਾਂ ਉਹਨਾਂ ਦੇ ਭਲੇ ਲਈ, ਉਹਨਾਂ ਦੇ ਮੁੜ ਵਸੇਬੇ ਲਈ ਅਰਦਾਸ ਜ਼ਰੂਰ ਕਰੀਏ ਤੇ ਹਰ ਰੋਜ਼ ਕਰੀਏ। ਪਤਾ ਨਹੀਂ ਕਦ ਕਿਹਦੀ ਅਰਦਾਸ ਜਿਹੜੀ ਹੈਗੀ ਆ ਪਰਮਾਤਮਾ ਨੇ ਨੇੜੇ ਹੋ ਕੇ ਸੁਣ ਲੈਣੀ ਹੈ। ਠੀਕ ਹੈ ਜੀ। ਤੇ ਬਾਕੀ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਜ਼ਰੂਰ ਕਰਨਾ ਚਾਹੂੰਗੀ। ਕਈ ਵਾਰੀ ਨਾ ਸਾਡੇ ਦਿਮਾਗ ਵਿੱਚ ਇਹ ਚੀਜ਼ ਆ ਜਾਂਦੀ ਹੈ ਵੀ ਪਰਮਾਤਮਾ ਇੱਦਾਂ ਕਿਉਂ ਕਰ ਰਿਹਾ, ਹਨਾ। ਤਾਂ ਦੇਖੋ, ਗੁਰੂ ਦੀ ਰਜ਼ਾ ਗੁਰੂ ਜਾਣਦਾ, ਪਤਾ ਨਹੀਂ ਉਸ ਦੁੱਖ ਦੀ ਘੜੀ ਦੇ ਵਿੱਚ ਜਾਂ ਜਿਹੜੀ ਮੁਸ਼ਕਿਲ ਆਈ ਹੈ ਉਹਦੇ ਪਿੱਛੇ ਸਾਡਾ ਚੰਗਾ ਕੀ ਹੈ, ਇਹ ਪਰਮਾਤਮਾ ਜਾਣਦਾ। ਆਪਾਂ ਤਾਂ ਕਦੇ ਇਹਨਾਂ ਗੱਲਾਂ ਦਾ ਭੇਤ ਹੀ ਨਹੀਂ ਪਾ ਸਕਦੇ। ਠੀਕ ਹੈ। ਦੇਖੋ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਹਨਾ, ਤਾਂ ਕਈ ਲੋਕ ਸੋਚਦੇ ਵੀ ਆ ਜਾਂ ਕਈ ਵਾਰ ਦਿਮਾਗ 'ਚ ਤੁਹਾਡੇ ਵੀ ਆਉਂਦੀ ਹੋਊ ਵੀ ਮਹਾਰਾਜ ਤਾਂ ਪ੍ਰਤੱਖ ਗੁਰੂ ਸੀ, ਸ਼ਕਤੀਸ਼ਾਲੀ ਸੀ, ਵੀ ਕੀ ਉਹ ਸਾਹਿਬਜ਼ਾਦਿਆਂ ਨੂੰ ਨਹੀਂ ਬਚਾ ਸਕਦੇ ਸੀ? ਬਿਲਕੁਲ ਬਚਾ ਸਕਦੇ ਸੀ, ਪਰ ਪਰ ਗੱਲ ਧਿਆਨ ਨਾਲ ਸੁਣਿਓ, ਜ਼ਫਰਨਾਮੇ ਦੇ ਵਿੱਚ ਮਹਾਰਾਜ ਜੀ ਨੇ ਜ਼ਿਕਰ ਕੀਤਾ ਇਸ ਚੀਜ਼ ਦਾ। ਕਹਿੰਦੇ ਜਿਹੜੀ ਬਰਬਾਦੀ ਹੋਈ ਆ ਨਾ, ਇਹ ਰੋਂਦਿਆਂ ਨੂੰ ਹਸਾਉਣ ਵਾਸਤੇ ਤੇ ਉੱਜੜਿਆਂ ਨੂੰ ਮੁੜ ਕੇ ਵਸਾਉਣ ਵਾਸਤੇ ਹੋਈ ਹੈ। ਸੋ ਇਸ ਕਰਕੇ ਗੁਰੂ ਮਹਾਰਾਜ ਕਦ ਕੀ ਕਰ ਰਹੇ ਨੇ, ਉਹਦੇ ਪਿੱਛੇ ਕੀ ਰਜ਼ਾ ਕੀ ਵਜ੍ਹਾ, ਉਹ ਗੁਰੂ ਆਪ ਜਾਣੀ ਜਾਣੇ। ਹੁਣ ਇੱਕ ਬਹੁਤ ਸੋਹਣੀ ਹੋਰ ਚੀਜ਼ ਆਪਾਂ ਨੂੰ ਦੇਖਣ ਨੂੰ ਸਾਰਿਆਂ ਨੂੰ ਮਿਲੀ ਹੈ। ਦੇਖੋ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਹਰ ਇੱਕ ਇਨਸਾਨ ਜਿਹੜਾ ਉਹ ਪੰਜਾਬ ਦੀ ਮਦਦ ਕਰ ਰਿਹਾ ਹੈ।
ਉਹ ਪਿਆਰ, ਉਹ ਜਿਹੜਾ ਮੇਲ, ਉਹ ਇੱਕ ਦੂਜੇ ਲਈ ਆਪਾਂ ਕਹਿੰਦੇ ਨਾ ਸਨੇਹ ਜਿਹੜਾ ਆਪਾਂ ਨੂੰ ਦੇਖਣ ਨੂੰ ਹੁਣ ਮਿਲ ਰਿਹਾ, ਕੀ ਪਹਿਲਾਂ ਉਸ ਤੋਂ ਪਹਿਲਾਂ ਆਪਾਂ ਨੂੰ ਦੇਖਣ ਨੂੰ ਮਿਲਿਆ? ਕਿਵੇਂ ਆਪਾਂ ਮਤਲਬ ਕਿ ਕੋਈ ਕਹਿੰਦਾ ਸੀ ਮੈਂ ਸਿੱਖ ਹਾਂ, ਕੋਈ ਕਹਿੰਦਾ ਮੈਂ ਈਸਾਈ ਹਾਂ, ਕੋਈ ਕਹਿੰਦਾ ਸੀ ਮੈਂ ਹਿੰਦੂ ਹਾਂ, ਇਸੇ ਚੀਜ਼ਾਂ ਤੇ ਕੋਈ ਮੁਸਲਮਾਨ ਆ, ਕੋਈ ਇਹਨਾਂ ਚੀਜ਼ਾਂ ਤੇ ਹੀ ਆਪਾਂ ਤੂੰ ਤੂੰ ਮੈਂ ਮੈਂ ਹੁੰਦੀ ਬਹੁਤ ਵਾਰੀ ਦੇਖੀ ਹੈ। ਪਰ ਜਿਵੇਂ ਹੁਣ ਇੱਕ ਦੂਜੇ ਦੇ ਨਾਲ ਸਾਰੇ ਖੜੇ ਨੇ, ਜਿਸ ਪਿਆਰ ਦੇ ਨਾਲ ਖੜੇ ਨੇ, ਜਿਵੇਂ ਮਤਲਬ ਕਿ ਇੰਨਾ ਸਹਾਰਾ ਦੇਣ ਲਈ ਖੜੇ ਨੇ ਵੀ ਜਿਹਦੇ ਕੋਲ ਦਸ ਰੁਪਏ ਉਹ ਦਸ ਰੁਪਏ ਦਾ ਵੀ ਯੋਗਦਾਨ ਪਾ ਰਿਹਾ, ਜਿਹਦੇ ਕੋਲ ਵੀਹ ਉਹ ਵੀਹ ਦਾ ਵੀ ਪਾ ਰਿਹਾ, ਲੇਕਿਨ ਯੋਗਦਾਨ ਹਰ ਇੱਕ ਇਨਸਾਨ ਪਾ ਰਿਹਾ। ਦੇਖੋ ਅਲੱਗ-ਅਲੱਗ ਸਟੇਟਾਂ ਤੋਂ ਵੀ ਜਿਹੜੀ ਹੈਗੀ ਪੰਜਾਬ ਨੂੰ ਮਦਦ ਆ ਰਹੀ ਹੈ। ਤਾਂ ਇਹ ਚੀਜ਼ ਸ਼ਾਇਦ ਇਹ ਵੀ ਹੋ ਸਕਦਾ ਬਹੁਤ ਸਾਰੀਆਂ ਇਹੋ ਜਿਹੇ ਲੋਕ ਵੀ ਨੇ ਜਿਨ੍ਹਾਂ ਦੇ ਮਖੌਟੇ ਵੀ ਪਰਮਾਤਮਾ ਨੇ ਇਸ ਵਕਤ ਦੀ ਘੜੀ ਦੇ ਵਿੱਚ ਉਤਾਰੇ ਨੇ। ਤਾਂ ਪਤਾ ਨਹੀਂ ਪਰਮਾਤਮਾ ਕੀ ਕਰ ਰਿਹਾ, ਉਹਦੀ ਰਜ਼ਾ ਕੀ ਹੈ। ਪਰ ਸਭ ਤੋਂ ਸੋਹਣੀ ਗੱਲ ਇਹ ਹੈ ਵੀ ਜਿੱਥੇ ਉਹਨਾਂ ਲੋਕਾਂ ਦੇ ਵੀ ਪੂਰਾ ਦੁੱਖ ਟੁੱਟਿਆ ਨਾ, ਜਿਵੇਂ ਉਹਨਾਂ ਦੇ ਕਈਆਂ ਦੇ ਘਰ ਵੀ ਬਰਬਾਦ ਹੋ ਗਏ, ਪਰ ਸਭ ਤੋਂ ਸੋਹਣੀ ਗੱਲ ਇਹ ਆ ਵੀ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸਿੰਗਰ, ਬਹੁਤ ਸਾਰੇ ਲੋਕ ਉਹਨਾਂ ਦੇ ਮੁੜ ਘਰ ਬਣਾਉਣ ਦੇ ਵਿੱਚ ਜਿਹੜਾ ਹੈਗਾ ਅੱਗੇ ਆਏ ਨੇ, ਜਿਨ੍ਹਾਂ ਨੇ ਕੰਮ ਸ਼ੁਰੂ ਵੀ ਕਰ ਦਿੱਤੇ ਨੇ। ਤੇ ਬਸ ਆਪਾਂ ਇਹ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਕਿਰਪਾ ਕਰਿਓ ਕਿ ਜਿਨ੍ਹਾਂ ਜਿਨ੍ਹਾਂ ਦਾ ਜੋ ਜੋ ਨੁਕਸਾਨ ਹੋਇਆ, ਮਹਾਰਾਜ ਜੀ ਆਪ ਅੰਗ ਸੰਗ ਸਹਾਈ ਹੋ ਕੇ ਉਹਨਾਂ ਸਾਰਿਆਂ ਦੇ ਕਾਰਜ ਆਪ ਕਰਵਾ ਦੇਣਾ। ਜਿਸ ਤਰੀਕੇ ਨਾਲ ਪੰਜਾਬ ਦੀ ਮਦਦ ਲਈ ਹੁਣ ਲੋਕ ਉਮੜ ਰਹੇ ਨੇ ਬਾਕੀ ਸਟੇਟਾਂ ਤੋਂ, ਬਾਹਰਲੇ ਮੁਲਕਾਂ ਤੋਂ, ਚਾਹੇ ਹਨਾ ਉਹ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਈਸਾਈ ਨੇ, ਹਨਾ, ਦੇਖੋ ਕਿਵੇਂ ਇੱਕ ਦੂਜੇ ਦੀ ਮਦਦ ਲਈ ਉਹ ਆ ਰਹੇ ਨੇ। ਤਾਂ ਇੱਦਾਂ ਦੀ ਚੀਜ਼ ਪਹਿਲਾਂ ਕਦੇ ਦੇਖਣ ਨੂੰ ਹੁਣ ਤਾਂ ਨਹੀਂ ਸੀ ਮਿਲੀ, ਪੁਰਾਣੇ ਜ਼ਮਾਨਿਆਂ 'ਚ ਹੁੰਦੀ ਸੀ, ਹੈ ਨਾ। ਸੋ ਇਸ ਕਰਕੇ ਉਹਨਾਂ ਦੇ ਮੁੜ ਵਸੇਬੇ ਲਈ ਅਰਦਾਸ ਆਪਾਂ ਜ਼ਰੂਰ ਕਰੀਏ ਤਾਂ ਕਿ ਇਹਨਾਂ ਇਹਨਾਂ ਤੋਂ ਜਿਹੜੀ ਸੇਵਾ ਹੈ ਨਾ ਉਹ ਵੀ ਪਰਮਾਤਮਾ ਆਪ ਹੀ ਕਰਵਾ ਰਿਹਾ, ਉਹ ਵੀ ਗੁਰੂ ਸਾਹਿਬ ਆਪ ਹੀ ਕਰਵਾ ਰਹੇ ਨੇ। ਪਰਮਾਤਮਾ ਹੀ ਹਰ ਇੱਕ ਕੋਲੇ, ਕਹਿੰਦੇ ਹੁੰਦੇ ਨਾ ਜਿਹਨੂੰ ਢਿੱਡ, ਜਿਹਦਾ ਢਿੱਡ ਲਾਇਆ ਉਹਦੇ ਕੋਲੇ ਰੱਬ ਆਪ ਹੀ ਜਿਹੜਾ ਹੈਗਾ ਸਭ ਕੁਛ ਪਹੁੰਚਦਾ ਕਰਦਾ, ਉਹਨੂੰ ਭੁੱਖਾ ਨਹੀਂ ਸੌਣ ਦਿੰਦਾ, ਚਾਹੇ ਉਹ ਰੁੱਖੀ ਮਿੱਸੀ ਖਾ ਕੇ ਸੌਂਦਾ ਪਰ ਖਾ ਕੇ ਸੌਂਦਾ। ਸੋ ਪਰਮਾਤਮਾ ਮਿਹਰ ਕਰੇ ਕਿ ਉਹਨਾਂ ਲੋਕਾਂ ਤੇ ਕਿਰਪਾ ਕਰੇ ਤੇ ਉਹਨਾਂ ਨੂੰ ਮੁੜ ਆਪਦੇ ਜਿਹੜੇ ਹੈਗੇ ਆ ਘਰਾਂ ਦੇ ਵਿੱਚ ਵਸਦਾ ਕਰੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਅੱਛਾ, ਜਿਹੜੀ ਇਹ ਵੀਡੀਓ ਮੈਂ ਬਣਾਉਣ ਦਾ ਕਾਰਨ ਹੈ ਨਾ, ਤਾਂ ਕਈ ਵਾਰੀ ਮੈਨੂੰ ਇੱਦਾਂ ਦੇ ਕਮੈਂਟਸ ਆਏ ਆ ਵੀ ਦੀਦੀ, ਇੱਥੋਂ ਤੱਕ ਕਿ ਮੇਰੇ ਨਾਲ ਇੱਕ ਵਾਰੀ ਇੰਸਟਾਗ੍ਰਾਮ ਦੇ ਥਰੂ ਕਿਸੇ ਨੇ ਗੱਲ ਵੀ ਕੀਤੀ ਸੀ, ਤਾਂ ਉਹਨਾਂ ਨੇ ਵੀ ਇਹ ਕਿਹਾ, ਦੀਦੀ ਮੈਂ ਨਾ ਜਦ ਦੀ ਪਾਠ ਕਰਨ ਲੱਗੀ ਹਾਂ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਝਗੜਾ ਜਿਹੜਾ ਵੱਧ ਗਿਆ ਤੇ ਡਰਦੀ ਨੇ ਮੈਂ ਪਾਠ ਜਿਹੜਾ ਬੰਦ ਕਰ ਦਿੱਤਾ। ਤੇ ਕਈ ਲੋਕਾਂ ਦਾ ਇਹ ਕਹਿਣਾ ਵੀ ਆ, ਆਪਾਂ ਕਈ ਵਾਰ ਸੁਣਨ ਨੂੰ ਵੀ ਆਉਂਦਾ ਵੀ ਜੀ ਬਾਣੀ ਜਪੀ ਤੇ ਬਾਣੀ ਜਪਣ ਤੋਂ ਬਾਅਦ ਦੁੱਖ ਵੱਧ ਗਏ।
ਤੇ ਆਪਾਂ ਅੱਜ ਇਹੀ ਗੱਲ ਨੂੰ ਸਮਝਣਾ ਵੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਇਹ ਸੱਚ ਹੈ ਜਾਂ ਇਹ ਸਾਡਾ ਵਹਿਮ ਹੈ, ਠੀਕ ਹੈ। ਤੇ ਪਰ ਆਪਾਂ ਉੱਥੇ ਹੀ ਕਈ ਲੋਕ ਇਹ ਵੀ ਸੁਣਦੇ ਆ ਜਿਹੜੇ ਕਹਿੰਦੇ ਨੇ ਅਸੀਂ ਸਿਰਫ ਇੱਕ ਮਹੀਨਾ ਪਾਠ ਕੀਤਾ ਤੇ ਇੱਕ ਮਹੀਨੇ ਦੇ ਵਿੱਚ ਮਹਾਰਾਜ ਨੇ ਸਾਡਾ ਐਡਾ ਵੱਡਾ ਕਾਰਜ ਪੂਰਾ ਕਰ ਦਿੱਤਾ। ਤਾਂ ਫਿਰ ਅਗਰ ਬਾਣੀ ਪੜ੍ਹਨ ਨਾਲ ਸਿਰਫ ਦੁੱਖ ਵੱਧਦੇ ਨੇ ਤਾਂ ਫਿਰ ਉਹਨਾਂ ਲੋਕਾਂ ਦੀਆਂ ਅਰਦਾਸਾਂ ਕਿਵੇਂ ਪੂਰੀਆਂ ਹੋ ਜਾਂਦੀਆਂ? ਆਪਾਂ ਇਹਨਾਂ ਗੱਲਾਂ ਨੂੰ ਅੱਜ ਸਮਝਾਂਗੇ। ਦੇਖੋ ਜੀ, ਜਿਹੜੇ ਕਰਮ ਅਸੀਂ ਕਮਾਉਂਦੇ ਆ, ਹਨਾ, ਜਿਹੜੇ ਆਪਣੇ ਕਰਮਾਂ 'ਚ ਦੁੱਖ ਹੁੰਦੇ ਨੇ, ਜੋ ਆਪਾਂ ਮਾੜੇ ਕਰਮ ਕਮਾਏ ਹੁੰਦੇ ਆ, ਚਾਹੇ ਪਹਿਲਾਂ ਕਮਾਏ ਆ ਪਿਛਲੇ ਜਨਮ, ਚਾਹੇ ਮੰਨ ਲਓ ਹੁਣ ਆਪਾਂ ਕਮਾ ਰਹੇ ਆ ਜਾਣਬੁੱਝ ਕੇ ਚਾਹੇ ਅਣਜਾਣੇ ਦੇ ਵਿੱਚ, ਠੀਕ ਹੈ। ਤੇ ਜਦੋਂ ਆਪਾਂ ਪਾਠ ਨਹੀਂ ਕਰਦੇ ਉਦੋਂ ਤਾਂ ਆਪਾਂ ਪਹਿਲਾਂ ਭੋਗਦੇ ਹਾਂ ਸੁੱਖ। ਜਿੰਨਾ ਵੀ ਸਾਡੀ ਜ਼ਿੰਦਗੀ 'ਚ ਸੁੱਖ ਹੁੰਦਾ ਨਾ, ਮੰਨ ਲਓ ਸੌ ਪਰਸੈਂਟ ਦੇ ਵਿੱਚੋਂ ਸੱਠ ਪਰਸੈਂਟ ਸੁੱਖ ਹੈ, ਉਦਾਹਰਣ ਦੇ ਤੌਰ ਤੇ ਦੱਸ ਰਹੀ ਹਾਂ, ਉਦਾਹਰਣ ਦੱਸ ਰਹੀ ਹਾਂ, ਠੀਕ ਹੈ, ਇਹਨੂੰ ਐ ਨਾ ਕਹਿ ਦਿਓ ਵੀ ਇਹੀ ਹੈ ਇਹ ਚੀਜ਼, ਠੀਕ ਹੈ। ਤਾਂ ਮੰਨ ਲਓ ਸੱਠ ਪਰਸੈਂਟ ਸੁੱਖ ਆ, ਤਾਂ ਫਿਰ ਪਰਮਾਤਮਾ ਜਿਹੜੇ ਲੋਕ ਪਾਠ ਨਹੀਂ ਨਾ ਕਰਦੇ ਪਹਿਲਾਂ ਉਹ ਸੁੱਖ ਭੋਗਦੇ ਨੇ ਆਪਦੀ ਜ਼ਿੰਦਗੀ 'ਚ, ਹਨਾ। ਤੇ ਫਿਰ ਜਦੋਂ ਸੁੱਖ ਖਤਮ ਹੋ ਜਾਂਦਾ ਉਹਨਾਂ ਦਾ, ਜਿੰਨਾ ਸੁੱਖ ਉਹਨਾਂ ਦੀ ਕਿਸਮਤ 'ਚ ਪਰਮਾਤਮਾ ਨੇ ਲਿਖਿਆ ਹੁੰਦਾ, ਉਦੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਦੁੱਖ ਹੁੰਦਾ ਉਹ ਸ਼ੁਰੂ ਹੁੰਦਾ। ਪਰ ਜਿਹੜੇ ਬਾਣੀ ਜਪਦੇ ਨੇ ਉਹਨਾਂ ਦੇ ਨਾਲ ਉਲਟਾ ਹੁੰਦਾ। ਜਿਹੜੇ ਬਾਣੀ ਜਪਦੇ ਆ ਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਦੁੱਖ ਹੁੰਦਾ, ਜੇ ਮੰਨ ਲਓ ਹਨਾ ਵੀ ਉਦਾਹਰਨ ਦੇ ਤੌਰ ਤੇ ਫਿਰ ਮੈਂ ਕਹਿ ਰਹੀ ਹਾਂ, ਉਦਾਹਰਨ ਦੇ ਤੌਰ ਤੇ ਮੰਨ ਲਓ ਜੇ ਇੱਕ ਇਨਸਾਨ ਦੀ ਕਿਸਮਤ ਦੇ ਵਿੱਚ ਹਨਾ ਪੰਜਾਹ ਪਰਸੈਂਟ ਸੁੱਖ ਆ, ਪੰਜਾਹ ਪਰਸੈਂਟ ਦੁੱਖ ਹੈ, ਤਾਂ ਬਾਣੀ ਜਪਣ ਨਾਲ ਪਹਿਲਾਂ ਉਹਦਾ ਦੁੱਖ ਕੱਟਿਆ ਜਾਂਦਾ ਹੈ। ਇਹ ਲੋਕਾਂ ਦੀ ਜਿਹੜੀ ਧਾਰਨਾ ਬਣੀ ਹੋਈ ਹੈ ਬਾਣੀ ਜਪਣ ਨਾਲ ਸਿਰਫ ਦੁੱਖ ਵੱਧਦੇ ਨੇ ਜੀ, ਮੁਸ਼ਕਿਲਾਂ ਵੱਧਦੀਆਂ, ਇਹ ਸਾਡੀ ਗਲਤ ਧਾਰਨਾ, ਇਹ ਸਾਡੀ ਗਲਤ ਫਹਿਮੀ ਹੈ। ਅਸਲ ਦੇ ਵਿੱਚ ਪਹਿਲਾਂ ਬਾਣੀ ਦੇ ਨਾਲ ਸਾਡੇ ਦੁੱਖ ਕੱਟੇ ਜਾਂਦੇ ਨੇ, ਸਾਡੇ ਕਸ਼ਟ ਕੱਟੇ ਜਾਂਦੇ ਨੇ, ਸਾਡੇ ਮਾੜੇ ਕਰਮ ਕੱਟੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਸਾਡੀ ਜ਼ਿੰਦਗੀ 'ਚ ਸੁੱਖ ਸ਼ੁਰੂ ਹੁੰਦਾ, ਠੀਕ ਹੈ। ਤੇ ਕਈ ਲੋਕ ਤਾਂ ਫਿਰ ਵੀ ਡਟੇ ਰਹਿੰਦੇ ਨੇ, ਠੀਕ ਹੈ। ਇਹ ਮੇਰੇ ਨਾਲ ਵੀ ਹੋਇਆ, ਸਾਡੀ ਖੁਦ ਦੀ ਮੈਂ ਅਗਰ ਗੱਲ ਕਰਾਂ, ਸਾਡੇ ਘਰ ਦੇ ਵਿੱਚ ਮੁਸ਼ਕਲਾਂ ਵਧੀਆਂ ਜਦੋਂ ਅਸੀਂ ਪਾਠ ਕਰਨਾ ਸ਼ੁਰੂ ਕੀਤਾ, ਜਿਹੜੇ ਕੰਮ ਚੱਲਦਾ ਵੀ ਸੀ ਨਾ ਮਾੜਾ ਮੋਟਾ ਉਹ ਵੀ ਬੰਦ ਹੋ ਗਿਆ ਸੀ। ਤੇ ਪਰ ਫਿਰ ਵੀ ਪਰਮਾਤਮਾ ਨੇ ਐਸੀ ਮਿਹਰ ਰੱਖੀ ਕਿ ਗੁਰੂ ਸਾਹਿਬ ਨੇ ਆਪਣਾ ਲੜ ਨਹੀਂ ਛੱਡਣ ਦਿੱਤਾ। ਤੇ ਜਦੋਂ ਤੁਸੀਂ ਵੀ ਡਟੇ ਰਹੋਗੇ, ਅੜੇ ਰਹੋਗੇ ਤੇ ਪਰਮਾਤਮਾ ਜ਼ਰੂਰ ਮਿਹਰ ਕਰਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਲੋਕ ਕਹਿੰਦੇ ਨੇ ਅਸੀਂ ਇੱਕ ਮਹੀਨਾ ਪਾਠ ਕੀਤਾ ਜਾਂ ਇੱਕ ਹਫ਼ਤਾ ਕੀਤਾ ਜਾਂ ਇੱਕ ਪਾਠ ਹੀ ਕੀਤਾ, ਸਾਡੀ ਅਰਦਾਸ ਪੂਰੀ ਹੋ ਗਈ, ਫਿਰ ਉਹਨਾਂ ਦੀ ਜ਼ਿੰਦਗੀ 'ਚ ਇੱਦਾਂ ਕਿਵੇਂ ਹੋ ਜਾਂਦਾ? ਹੋ ਸਕਦਾ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਹੀ ਘੱਟ ਹੋਣ, ਹੋ ਸਕਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਉਹਨਾਂ ਨੇ ਮਾੜੇ ਕਰਮ ਕਮਾਏ ਜਾਂ ਆਪਾਂ ਇਹ ਕਹਿ ਸਕਦੇ ਹਾਂ ਜਾਣਬੁੱਝ ਕੇ ਚਾਹੇ ਅਣਜਾਣੇ ਦੇ ਵਿੱਚ, ਜਾਂ ਦੁੱਖ ਜਿਹੜੇ ਵੀ ਆ ਉਹ ਬਹੁਤ ਘੱਟ ਹੋਣ। ਹੋ ਸਕਦਾ ਮੇਰੀ ਜ਼ਿੰਦਗੀ 'ਚ ਦੁੱਖ ਜ਼ਿਆਦਾ ਹੋਣ, ਕਿਸੇ ਹੋਰ ਦੀ ਜ਼ਿੰਦਗੀ 'ਚ ਘੱਟ ਹੋਣ। ਫਿਰ ਜਦੋਂ ਮੈਂ ਬਾਣੀ ਜਪਣਾ ਸ਼ੁਰੂ ਕਰੂੰਗੀ, ਕਿਉਂ ਮੈਂ ਤਾਂ ਖੈਰ ਜਪਦੀ ਹਾਂ, ਮੈਂ ਵੈਸੇ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਸੋਚੋਗੇ ਵੀ ਪਤਾ ਨਹੀਂ ਬਾਣੀ ਨਹੀਂ ਜਪਦੀ ਹਾਂ, ਤਾਂ ਵੀ ਮੈਂ ਜਦੋਂ ਜਪਣਾ ਸ਼ੁਰੂ ਕਰੂੰਗੀ ਹਨਾ, ਤਾਂ ਮੇਰੇ ਪਹਿਲਾਂ ਦੁੱਖ ਕੱਟੇ ਜਾਣਗੇ ਜਿੰਨੇ ਦੁੱਖ ਨੇ। ਜਿਹੜੇ ਦੂਜੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਘੱਟ ਨੇ, ਉਹ ਜਦੋਂ ਬਾਣੀ ਜਪੂਗਾ ਤਾਂ ਉਹਦੇ ਉਹ ਦੁੱਗਣੀ ਸਪੀਡ ਨਾਲ ਜਿਹੜੇ ਹੈਗੇ ਆ ਪਾਪ ਕੱਟੇ ਜਾਣਗੇ, ਦੁੱਖ ਕੱਟੇ ਜਾਣਗੇ, ਤੇ ਉਹਨੂੰ ਫਲ ਛੇਤੀ ਤਾਂ ਮਿਲ ਗਿਆ ਕਿਉਂਕਿ ਉਹਦੇ ਕਰਮ 'ਚ ਦੁੱਖ ਘੱਟ ਸੀਗੇ। ਮੈਨੂੰ ਜਿਹੜਾ ਮੈਨੂੰ ਫਲ ਲੇਟ ਤਾਂ ਮਿਲੂਗਾ ਕਿਉਂਕਿ ਮੇਰੀ ਜ਼ਿੰਦਗੀ 'ਚ ਦੁੱਖ ਜ਼ਿਆਦਾ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ 'ਚ ਵਹਿਮ 'ਚ ਨਾ ਪਿਆ ਕਰੋ ਵੀ ਬਾਣੀ ਜਪਣ ਨਾਲ ਦੁੱਖ ਵੱਧਦੇ ਆ। ਨਹੀਂ, ਬਾਣੀ ਜਪਣ ਨਾਲ ਦੁੱਖ ਖਤਮ ਹੁੰਦੇ ਆ, ਬਾਣੀ ਜਪਣ ਨਾਲ ਮਨ ਨੂੰ ਸਕੂਨ ਮਿਲਦਾ, ਬਾਣੀ ਜਪਣ ਨਾਲ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਮਿਲਦੀ ਹੈ ਜਿਹੜੀ ਇਨਸਾਨ ਪੈਸੇ ਦੇ ਨਾਲ ਵੀ ਨਹੀਂ ਖਰੀਦ ਸਕਦਾ। ਤੇ ਜਿਹੜੀ ਆਪਾਂ ਮਤਲਬ ਚਾਹੇ ਜਿੰਨੇ ਮਰਜ਼ੀ ਯਾਰ ਦੋਸਤ ਬਣਾ ਲਈਏ, ਜਿੰਨੇ ਮਰਜ਼ੀ ਮਹਿੰਗੇ ਕੱਪੜੇ ਪਾ ਲਈਏ, ਜਿੰਨੇ ਮਰਜ਼ੀ ਵਧੀਆ ਵਧੀਆ ਖਾਣੇ ਖਾ ਲਈਏ, ਜਿਹੜੀ ਖੁਸ਼ੀ ਤੁਹਾਨੂੰ ਸਾਨੂੰ ਤਾਂ ਵੀ ਨਹੀਂ ਮਿਲਦੀ, ਉਹ ਖੁਸ਼ੀ ਸਾਨੂੰ ਬਾਣੀ ਜਪਣ ਦੇ ਨਾਲ ਮਿਲਦੀ ਹੈ। ਉਹ ਸਕੂਨ, ਉਹ ਸ਼ਾਂਤੀ, ਠੀਕ ਹੈ, ਉਹ ਤ੍ਰਿਪਤੀ ਜਿਹੜੀ ਮਿਲਦੀ ਹੈ ਉਹ ਬਾਣੀ ਜਪਣ ਨਾਲ ਮਿਲਦੀ ਹੈ। ਸੋ ਇਸ ਕਰਕੇ ਇਹ ਵਹਿਮ ਨਾ ਕਰਿਆ ਕਰੋ ਵੀ ਬਾਣੀ ਜਪਣ ਨਾਲ ਦੁੱਖ ਵੱਧਦੇ ਆ। ਨਹੀਂ, ਬਾਣੀ ਜਪਣ ਨਾਲ ਪਹਿਲਾਂ ਸਾਡੇ ਦੁੱਖ ਕੱਟੇ ਜਾਂਦੇ ਨੇ। ਹੋ ਸਕਦਾ ਉਹ ਦੁੱਖ ਅਸੀਂ ਆਪਾਂ ਇੱਕ ਸਾਲ ਬਾਅਦ ਸ਼ੁਰੂ ਹੋਣੇ ਹੋਣ, ਹਨਾ, ਜਿਹੜੇ ਦੁੱਖ ਬਾਣੀ ਜਪਣ ਦੇ ਨਾਲ ਹੁਣ ਕੱਟਣੇ ਸ਼ੁਰੂ ਹੋ ਗਏ। ਤੇ ਪਹਿਲਾਂ ਕਈ ਲੋਕਾਂ ਦੇ ਸੋਚਣਾ ਹੁੰਦਾ ਵੀ ਜੀ ਅਸੀਂ ਊਂ ਤਾਂ ਸੁਖੀ ਸੀ, ਪਰ ਬਾਣੀ ਜਪਣ ਲੱਗ ਗਏ ਤੇ ਸਾਡੇ ਕੰਮ ਵਿਗੜਨੇ ਸ਼ੁਰੂ ਹੋ ਗਏ। ਉਹ ਬਾਣੀ ਜਪਣ ਨਾਲ ਨਹੀਂ ਹੁੰਦੇ, ਉਹ ਪਰਮਾਤਮਾ ਦੀ ਮਿਹਰ ਹੁੰਦੀ ਹੈ, ਨਿਸ਼ਾਨੀ ਹੁੰਦੀ ਹੈ ਗੁਰੂ ਦੀ ਕਿਰਪਾ ਦੀ, ਵੀ ਗੁਰੂ ਦੀ ਨਜ਼ਰ ਸਾਡੇ ਤੇ ਪੈ ਚੁੱਕੀ ਹੈ, ਗੁਰੂ ਦੀ ਨਜ਼ਰ ਸਾਡੇ ਤੇ ਪੈ ਚੁੱਕੀ ਹੈ, ਤੇ ਇਹ ਚੀਜ਼ਾਂ ਦੀ ਨਿਸ਼ਾਨੀ ਹੁੰਦੀ ਆ। ਇਹ ਪ੍ਰੀਖਿਆਵਾਂ ਹੁੰਦੀਆਂ, ਆਪਣੇ ਇਮਤਿਹਾਨ ਹੁੰਦੇ ਆ। ਜਿਵੇਂ ਹੁਣ ਮੰਨ ਲਓ ਆਪਾਂ ਘੜਾ ਲੈਣ ਜਾਂਦੇ ਹਾਂ, ਆਪਾਂ ਉਹਨੂੰ ਐਦਾਂ ਠੋਲੇ ਦੇ ਨਾਲ ਠਣਕਾ ਕੇ ਦੇਖਦੇ ਹਾਂ ਨਾ, ਕਿਉਂ ਦੇਖਦੇ ਹਾਂ ਵੀ ਇਹ ਕੱਚਾ ਕਿ ਪੱਕਾ ਹੈ। ਠੀਕ ਉਸੇ ਤਰੀਕੇ ਨਾਲ ਪਰਮਾਤਮਾ ਵੀ ਸਾਡਾ ਇਮਤਿਹਾਨ ਲੈਂਦਾ ਵੀ ਵਿਸ਼ਵਾਸ ਹੈ, ਵਿਸ਼ਵਾਸ ਹੈ, ਇਹ ਤਾਂ ਕਹਿੰਦਾ ਕਿਤੇ ਉੱਤੋਂ ਉੱਤੋਂ ਐ ਕਹਿੰਦਾ ਜਾਂ ਦਿਲ ਚੋਂ ਵੀ ਵਿਸ਼ਵਾਸ ਹੈਗਾ ਮੇਰੇ ਤੇ। ਤੇ ਉਹ ਕਦੋਂ ਪਤਾ ਲੱਗਦਾ? ਜਦੋਂ ਮੁਸ਼ਕਿਲ ਵੱਧਦੀ ਹੈ, ਹੈ ਨਾ। ਕਹਿੰਦੇ ਹੁੰਦੇ ਸੁੱਖ ਦੇ ਵਿੱਚ ਤਾਂ ਹਰ ਇੱਕ ਕੋਈ ਕਹਿ ਦੂਗਾ ਵੀ ਹਾਂ ਮੇਰਾ ਪਰਮਾਤਮਾ ਹੈ, ਲੇਕਿਨ ਦੁੱਖ ਦੇ ਵਿੱਚ ਜਿਹੜਾ ਉਲਾਂਭਾ ਨਾ ਦੇ ਕੇ ਇਹ ਕਹੇ ਵੀ ਮੇਰਾ ਪਰਮਾਤਮਾ ਤੇ ਮੇਰਾ ਗੁਰੂ ਜੋ ਕਰਦਾ ਉਹ ਸਭ ਸਹੀ ਕਰ ਰਿਹਾ ਤੇ ਉਹੀ ਸਭ ਠੀਕ ਕਰੂਗਾ, ਉਹ ਹੈ ਵਿਸ਼ਵਾਸ। ਸੋ ਇਹ ਪ੍ਰੀਖਿਆ ਗੁਰੂ ਮਹਾਰਾਜ ਜ਼ਰੂਰ ਲੈਂਦੇ ਨੇ। ਸੋ ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰਿਓ। ਬਾਣੀ ਨਾਲ ਕਦੇ ਕੁਛ ਮਾੜਾ ਨਹੀਂ ਹੁੰਦਾ, ਬਾਣੀ ਨਾਲ ਸਭ ਕੁਝ ਸਵਰਦਾ, ਸਭ ਕੁਝ ਚੰਗਾ ਹੁੰਦਾ। ਪੈਸੇ ਦੇ ਨਾਲ ਸਿਰਫ ਸਾਡਾ ਲੋਕ ਸੁਧਰਦਾ, ਪਰ ਬਾਣੀ ਨਾਲ ਸਾਡਾ ਲੋਕ ਤੇ ਪਰਲੋਕ ਦੋਨੋਂ ਸੁਧਰਦੇ ਨੇ। ਅਸੀਂ ਅੱਗੇ ਜਿਹੜਾ ਲੈ ਕੇ ਜਾਣਾ ਨਾ ਨਾਲ, ਉਹ ਧਨ ਦੌਲਤ ਜਾਂ ਕੋਠੀਆਂ ਕਾਰਾਂ ਜਾਂ ਗੱਡੀਆਂ ਜਾਂ ਕੱਪੜੇ ਖਾਣਾ ਪੀਣਾ ਨਹੀਂ ਨਾਲ ਲੈ ਕੇ ਜਾਣਾ, ਅਸੀਂ ਕਰਮ ਲੈ ਕੇ ਜਾਣੇ ਆ। ਅਸੀਂ ਜਪੀ ਹੋਈ ਬਾਣੀ ਨਾਲ ਲੈ ਕੇ ਜਾਣੀ ਆ, ਆਪਾਂ ਜਿਹੜਾ ਨਾਮ ਜਪਣਾ ਉਹ ਨਾਲ ਲੈ ਕੇ ਜਾਣਾ, ਉਹਦਾ ਫਲ ਮਿਲਣਾ ਆਪਾਂ ਨੂੰ ਉੱਥੇ। ਸੋ ਇਹ ਗੱਲਾਂ 'ਚ ਹਮੇਸ਼ਾ ਧਿਆਨ ਰੱਖਿਆ ਕਰੋ। ਸੋ ਚਲੋ ਜੀ, ਆਪਾਂ ਵੀਡੀਓ ਦਾ ਵੀ ਹੁਣ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।